ਹਾਂਜੀ, ਅਸੀਂ ਅੱਜ ਆਏ ਸੀ ਇੱਥੇ, ਕਹਿੰਦੇ ਜਿਵੇਂ ਆਪਣੇ ਛਪਾਰ ਦਾ ਮੇਲਾ ਲੱਗਦਾ ਉਵੇਂ ਲੱਗਦਾ, Richmond Richmond night night park ਐਵੇਂ ਕੁਛ ਆ, ਰਿਚਮੰਡ Night Market ਆ। ਇੱਥੇ ਦੁਕਾਨਾਂ ਉਵੇਂ ਲੱਗੀਆਂ ਜਿਵੇਂ ਆਪਣੇ ਛਪਾਰ ਦੇ ਮੇਲੇ ਤੇ ਹੁੰਦੀਆਂ, ਬਹੁਤ ਆ। ਇੱਥੇ ਐਵੇਂ ਸ਼ੋਪਾਂ ਨੇ, ਇੱਥੇ ਸਟਿੱਕਰ ਹੀ ਆ ਸਾਰੇ। ਆ ਸੂਟ ਆ, ਪਤਾ ਨੀ ਕੀ ਆ, ਸੂਟ ਆ ਜਾਂ ਕੀ ਆ। ਬਹੁਤ ਘੈਂਟ ਮਾਰਕੀਟ ਆ। ਹਨੇਰੇ ਹੁੰਦੇ ਤੱਕ ਇਹ ਪੂਰੀ ਫੁੱਲ, ਜਿਵੇਂ ਇੱਥੇ ਲੋਕ ਆਉਣ ਲੱਗ ਜਾਂਦੇ ਆ। ਆਹ ਦੇ ਇਹਦੇ ਸਾਰੇ ਆ ਕੀ ਰੰਗ ਜੇ ਆ। ਇੱਧਰ ਸੌਕਸਾਂ। ਇੱਥੇ ਨਾ ਸਾਰੀ ਕੈਸ਼ ਮਨੀ ਚੱਲਦੀ ਆ, ਐ ਨਹੀਂ ਹੈਗਾ ਕਿ ਆਪਾਂ ਕਾਰਡ ਚਲਾ ਸਕਦੇ ਆ। ਖਾਣ ਪੀਣ ਨੂੰ ਬਹੁਤ ਚੀਜ਼ਾਂ, ਜਿਵੇਂ ਆਪਣੇ ਇੰਡੀਆ 'ਚ ਰੇਹੜੀਆਂ ਹੁੰਦੀਆਂ ਨੇ, ਸਾਰੀਆਂ ਰੇਹੜੀਆਂ ਹੀ ਰੇਹੜੀਆਂ ਇੱਥੇ। ਆਹ ਦੇਖੋ, ਬਹੁਤ ਰੇਹੜੀਆਂ ਨੇ।
ਮੈਨੂੰ ਸ਼ਾਂਤੀ ਬਾਹ ਬਹੁਤ ਸੋਹਣੇ ਲੱਗਦੇ।
ਆ ਇਹਨਾਂ ਦੇ ਨੇਲ ਆ, ਸੋਹਣੇ ਆ।
Cat eye.
ਹਾਏ, ਆ ਕਿੰਨੇ ਸੋਹਣੇ ਆ।
ਇਹ ਨੇਲ ਹੀ ਨੇਲ ਆ ਸਾਰੇ। ਇਹ ਰੇਹੜੀਆਂ ਲਾਈ ਹੋਇਆ ਤਾਂ ਦੁਕਾਨਾਂ ਆਪਣੇ ਵਾਂਗੂ ਆ, ਇੰਡੀਆ ਵਾਂਗੂ। ਕੈਨੇਡਾ 'ਚ ਗੱਲਾਂ ਹੀ ਆ ਲੱਗਦੀ, ਇੱਥੇ ਵੀ ਰੇਹੜੀ ਫੁੱਲ ਆ। ਖਾਈਏ ਕੁਛ ਹੁਣ ਬਈ, ਢਿੱਡ ਸਾਡਾ ਕੁਛ ਮੰਗਣ ਲੱਗ ਗਿਆ, ਹੁਣ ਤਾਂ ਖਾਂਦੇ ਆ। ਇੱਥੇ ਆ ਕੇ ਇੱਥੇ ਆ ਕੇ ਲੈ ਲੈ ਮੈਂਗੋ। ਇੱਥੇ ਮੈਂਗੋ ਬਹੁਤ ਲੋਕ ਲੈਂਦੇ ਆ। ਮੈਂਗੋ ਪਤਾ ਨਹੀਂ ਕਾਹਤੋਂ, ਤੇ ਮੈਂਗੋ ਪਤਾ ਨਹੀਂ ਵਧੀਆ ਵਾ ਇਹਨਾਂ ਦਾ, ਖਾ ਕੇ ਦੇਖਦੇ ਆ ਕਿੱਦਾਂ ਸਵਾਦ ਆ। ਦੇਖੋ ਮਾਰਕੀਟ। ਥੀ ਥੀ ਬੋਲਦੇ ਆਈ ਕੀ ਐ ਬੋਲਦੇ ਆ ਇਹ।
ਮੇਰਾ ਫਲੈਗ ਡਾਤਾ ਉਹਨੇ। ਬਸ ਸ਼ੇਅਰ ਕਰ ਦਿਓ। ਖੜ ਜਾਓ, ਮੈਂ ਵੀ ਖਿੱਚਣੀ ਆ।
ਇੱਥੇ ਫਰਾਈਆਂ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ।
ਮੈਂ ਤੈਨੂੰ ਕਰਦੀ ਆ ਸੱਟ, ਖੜ ਜਾ।
ਆਲੂ ਪਤਾ ਨਹੀਂ ਕਿਹੜਾ ਹੋਣਾ, ਨਾ ਤਾਂ ਇਹਨੂੰ ਪੁਖਰਾਜ ਲੱਗਦਾ, ਸੁਲਤਾਨੇ ਦਾ ਵੀ ਪਿਓ ਲੱਗਦਾ ਇਹਦਾ। ਇੱਕ ਗਿੱਠ ਤੋਂ ਵੀ ਵੱਡੀਆਂ ਨੇ। ਹਾਂ, ਤੋ ਕਿੱਡੀ ਫਰਾਈ ਓਏ ਟੁੱਟੇ ਨੇ ਮੇਰੇ ਹਿਸਾਬ ਨਾਲ ਆਲੂ ਨੂੰ ਮਿੱਧ ਕੇ ਇਹਨਾਂ ਨੇ ਹੂੰ ਬਾਅਦ ਚ ਕੱਢੀਆਂ ਹੋਣੀਆਂ।
ਮਿੱਧਣ ਮਿੱਧਣ ਦੇ ਵਿੱਚ ਹੀ ਇਹ ਵੀ ਮਿੱਧੀ ਗਈ।
ਦੇਖੋ ਤੇ ਇਹਦੇ ਕੁਛ ਬਹੁਤ ਜ਼ਿਆਦੇ ਆ। ਇੱਕ ਆਪਾਂ ਨੂੰ ਇੱਥੇ ਆਪਣਾ ਫਰੈਂਡ ਮਿਲਿਆ।
ਇੱਥੇ ਇਹਨੂੰ ਆ ਸਟ੍ਰਾਬੇਰੀ, ਅੰਗੂਰ, ਅੰਗੂਰ, ਗ੍ਰੇਪਸ, ਜਿੰਨਾ ਵੀ ਫਰੂਟ ਆ ਇਹਨੂੰ ਉਹਦੇ ਵਿੱਚ ਤਲ ਕੇ ਮਿੱਠਾ ਲਾ ਕੇ ਆਲੇ ਦੁਆਲੇ ਦਿੰਦੇ ਆ ਲੋਕਾਂ ਨੂੰ। ਆਹ ਦੇ ਇੱਧਰ ਐਵੇਂ ਠੰਡਾ ਕੀਤਾ ਹੋਇਆ ਇਹਦੇ ਵਿੱਚ।
ਅ ਵਿੱਚ orange, strawberry, grapes.
ਇਹ ਜਿੰਨਾ ਵੀ ਇੱਥੇ ਚਾਈਨੀਜ਼ ਫੂਡ ਆ ਸਾਰਾ A to Z। ਦੇਖੋ ਪੈਂਦੇ ਪੜਾਕੇ, ਚੀਨੇ ਪੜਾਕੇ ਪਾਈ ਜਾਂਦੇ ਆ ਖਾ ਕੇ, ਮੱਛੀ ਤੇ ਮੱਛੀ, ਮੱਛੀ ਤੇ ਮੱਛੀ, ਬਹੁਤ ਚੀਜ਼ਾਂ ਖਾਂਦੇ ਆ। ਤੇ ਸੀ ਫੂਡ ਬਾਹਲਾ ਜ਼ਿਆਦੇ ਆ, ਨਾ ਜ਼ਿਆਦੇ ਆ ਸੀ ਫੂਡ। ਹੂੰ ਜਿਵੇਂ ਆਪਣੇ ਛਪਾਰ ਦਾ ਮੇਲਾ, ਰਾਏਕੋਟ ਦਾ ਮੇਲਾ, ਉਵੇਂ ਇੱਥੇ ਚੀਜ਼ਾਂ ਖਾਣ ਇੱਥੇ ਪਰ ਖਾਣ ਪੀਣ ਦੀਆਂ ਚੀਜ਼ਾਂ ਬਾਹਲੀਆਂ ਜ਼ਿਆਦੇ ਆ, ਇੰਨੀਆਂ ਜ਼ਿਆਦੇ ਖਾਣ ਪੀਣ ਦੀਆਂ ਚੀਜ਼ਾਂ ਨਾ। ਪੰਜਾਬੀ ਘੱਟ ਆਉਂਦੇ ਆ ਇੱਥੇ, ਆਪਣੇ ਚੀਨੀ ਵਾਲੇ ਆਉਂਦੇ ਜਾਂ ਗੋਰੇ ਜਾਂ ਕਾਲੇ।
ਰਸ
ਕਿੱਥੇ ਗੰਨੇ ਦਾ ਰਸ?
ਗੰਨੇ ਦਾ ਰਸ।
ਉਹ ਅੱਛਾ, ਆਹ ਤੇ ਗੰਨੇ ਦਾ ਰਸ, ਗੰਨੇ ਦਾ ਜੂਸ।
ਇੱਕ ਹਰਮੀਤ ਕਹਿੰਦੀ ਆ ਉਹ। ਓ ਯਾ ਮੋਮੋ ਮੋਮੋ।
ਉਹ ਮੋਮੋਸ ਆ ਗਏ ਇੱਥੇ, ਪਤਾ ਨਹੀਂ ਕੀ ਕੀ ਆ, ਬਹੁਤ ਕੁਛ ਆ ਚੀਨੀਆਂ ਦੇ, ਜਿੰਨੀਆਂ ਚਾਈਨੀਜ਼ ਆਈਟਮਾਂ ਬਹੁਤ ਜ਼ਿਆਦੇ ਆ।
ਵੈਜੀਟੇਬਲ ਵੀ ਹੈਗੇ ਆ। ਵੈਜੀ ਵਾਲੇ ਖਾਣ ਕੇ ਦੇਖਣੇ ਆ।
ਨਹੀਂ, ਮੈਂ ਨਹੀਂ ਖਾਣੇ, ਮੇਰਾ ਢਿੱਡ ਭਰਿਆ ਹੋਇਆ। ਤਲਿਆ ਹੋਇਆ ਸਮਾਨ ਹੀ ਆ ਸਾਰਾ A to Z ਤਲਿਆ ਹੋਇਆ। ਨਾ ਦੇ ਪਤਾ ਨਹੀਂ ਕੀ ਕਰਦੇ ਆ, ਦੇਖਿਆ ਕੀ ਕਰਦੇ ਆ। ਗੇਮਾਂ, ਸਟੈਚੂ ਖੜਾ, ਨੇਸ਼ਨ ਦਾ ਗੇਡਲ ਜੈਸਨ। ਆ ਗੇਮਾਂ ਆ ਗਈਆਂ ਪਾਣੀ ਵਾਲੀਆਂ। ਹਮ, ਉੱਥੋਂ ਦੀ ਵਾੜਦੇ ਆ ਜਵਾਕਾਂ ਨੂੰ ਵਿੱਚ ਹਵਾ ਭਰ ਕੇ। ਜਵਾਕ ਬਹੁਤ ਫਨ ਕਰਦੇ ਆ ਇਹਦੇ। ਚੱਲ ਟੈਂਡੀ ਵਾਲੀਆਂ ਗੇਮਾਂ ਆਈਆਂ ਹੋਈਆਂ। ਉਧਰ ਮੈਨੂੰ ਲੱਗਦਾ ਨਿਸ਼ਾਨੇ ਲਾਉਣ ਲੱਗੇ ਆ। ਚੱਲ ਉਧਰ ਦੇਖ ਕੇ ਆਈਏ ਕਿਹੜੀਆਂ ਗੇਮਾਂ ਨੇ, ਉਧਰ ਆ ਜਾਓ। ਉਧਰ ਗੇਮਾਂ ਹੀ ਗੇਮਾਂ, ਉਧਰ ਮਿਊਜ਼ਿਕ ਮਿਊਜ਼ਿਕ ਚੱਲਦਾ।
ਹਮ, ਹਮ, ਹਮ। ਇਹ ਇੰਡੀਆ ਆਪਣੇ ਗੰਨਾਂ ਨਾਲ। ਆਹ ਦੇਖੋ ਵੀ ਕਿੰਨੀ ਤਕੜੀ ਗੇਮ ਆ। ਇਹ ਕਹਿੰਦੇ ਬਈ ਛਪਾਰ ਦੇ ਮੇਲੇ ਵਾਲਾ ਕੰਮ ਹੀ ਆ, ਜਿਵੇਂ ਉਹ ਆਪਾਂ ਪਾਉਂਦੇ ਹੁੰਦੇ ਆ, ਉਹ ਜਿਵੇਂ ਬਿਸਕੁਟਾਂ ਦੀ ਡੱਬੀ ਵਿੱਚ ਆ ਜਿਹੜੀ ਆਪਾਂ ਜਿੱਤਣਾ, ਤੇ ਉਹ ਜਿਹੜੀ ਉੱਪਰ ਰੈੱਡ ਗੱਡੀ ਖੜੀ ਆ ਮਿੰਨੀ ਕੂਪਰ ਜੇ ਗੋਲਡਨ ਵਿੱਚ ਪਾਉਂਦੇ ਆ ਕੜਾ, ਉਹ ਜਿਹੜੀ ਉੱਪਰ ਗੋਲਡਨ ਬਕਟ ਆ, ਤੇ ਫਿਰ ਉਹ ਮਿੰਨੀ ਕੂਪਰ ਮਿਲੂਗੀ। ਕੜੇ ਇਹਨਾਂ ਦੇ ਇੰਨੇ ਹਲਕੇ ਆ, ਉਹ ਉੱਡੀ ਜਾਂਦੇ ਆ ਹਵਾ 'ਚ। ਬਹੁਤ ਸਿਰਾ ਲਾਇਆ ਪਿਆ ਸਿਰਾ। ਗੋਰਾ ਜੱਟ ਚੱਲਿਆ, ਗੋ ਗੋ ਗੋ। ਚਾਕੋ ਵੀ ਟੈਚੀ ਰੱਖ ਲੈ ਇਹਨਾਂ ਨੇ ਤਾਂ ਨਿਕਲ ਚੱਲੇ। ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਹਾਂ ਠੀਕ ਆ, ਜਮਾ ਠੀਕ ਆ।
ਮੇਰਾ ਨਾਮ Tinfinity ਹੈ।
ਓ ਨਾਈਸ।